Hello guys, welcome back to my new mini vlog. ਇਹ ਸੀ ਸਾਡਾ ਹਜ਼ੂਰ ਸਾਹਿਬ ਦੇ ਵਿੱਚ ਨੈਕਸਟ ਡੇ, ਜਿਸ ਦਿਨ ਅਸੀਂ ਸਾਰੇ ਗੁਰਦੁਆਰਿਆਂ 'ਚ ਘੁੰਮੇ ਸੀ, ਜੋ ਕਿ ਗੁਰਦੁਆਰੇ ਸਾਰੇ ਨਾਲ ਨਾਲ ਸੀ। ਸਭ ਤੋਂ ਪਹਿਲਾਂ ਅਸੀਂ ਗਏ ਸੰਗਤ ਸਾਹਿਬ ਗੁਰਦੁਆਰਾ, ਫਿਰ ਮਾਲ ਟੇਕੜੀ ਅਤੇ ਹੋਰ ਬਹੁਤ ਸਾਰੇ ਗੁਰਦੁਆਰੇ ਸੀਗੇ ਜਿੱਥੇ ਅਸੀਂ ਲੰਗਰ ਪਾਣੀ ਵੀ ਛਕਿਆ। ਥੋੜ੍ਹਾ ਥੋੜ੍ਹਾ ਛਕ ਕੇ ਅਸੀਂ ਅੱਗੇ ਵੱਧਦੇ ਗਏ। ਅਤੇ ਹਾਂ, ਇਹ ਸਾਰੇ ਗੁਰਦੁਆਰੇ ਨਾ ਬਣੇ ਹੋਏ ਸੀ ਗੋਦਾਵਰੀ ਦੇ ਤੱਟ 'ਤੇ, ਸਾਰੇ ਕੋਲ ਕੋਲ ਹੀ ਸੀ, ਥੋੜ੍ਹਾ ਥੋੜ੍ਹਾ ਡਿਸਟੈਂਸ ਸੀ ਇਹਨਾਂ 'ਚ ਅਤੇ ਸਾਰਿਆਂ ਦਾ ਆਪੋ ਆਪਣਾ ਇਤਿਹਾਸ ਸੀਗਾ। ਇਹ ਸੀ ਗੋਦਾਵਰੀ ਨਦੀ, ਜੋ ਕਿ ਸਾਨੂੰ ਹਰ ਇੱਕ ਗੁਰਦੁਆਰੇ ਦੇ ਵਿੱਚ ਦੇਖਣ ਨੂੰ ਮਿਲਦੀ ਸੀ। ਅਤੇ ਉੱਥੇ ਅਸੀਂ ਸਾਰੇ ਗੁਰੂਆਂ ਦੇ ਅਸਤਰ ਸ਼ਸਤਰ ਵੀ ਦੇਖੇ ਸੀਗੇ, ਜਿਨ੍ਹਾਂ ਦਾ ਗੁਰਦੁਆਰਾ ਹੁੰਦਾ ਸੀ ਉਹਨਾਂ ਦੇ ਅਸਤਰ ਸ਼ਸਤਰ ਉੱਥੇ ਹੁੰਦੇ ਸੀ। ਮੈਂ ਸਾਰੇ ਗੁਰਦੁਆਰੇ ਇੱਕ ਵੀਡੀਓ ਦੇ ਵਿੱਚ ਕਵਰ ਨਹੀਂ ਕਰ ਪਾਊਂਗੀ, ਇਸ ਲਈ ਮੈਂ ਨੈਕਸਟ ਪਾਰਟ ਦੇ ਵਿੱਚ ਤੁਹਾਨੂੰ ਅਗਲੇ ਗੁਰਦੁਆਰੇ ਦਿਖਾਵਾਂਗੀ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ 'ਚ। Bye bye.